ਨਮਸਤੇ ਜੀ। ਕਈ ਵਾਰੀ ਸੋਚਦੀ ਹਾਂ, ਜ਼ਿੰਦਗੀ ਵੀ ਇਸ ਬੈਗ ਵਾਂਗ ਹੁੰਦੀ ਹੈ, ਧਾਗਾ ਧਾਗਾ ਜੋੜ ਕੇ ਬਣਦੀ ਹੈ, ਹੌਲੀ ਹੌਲੀ ਸ਼ਕਲ ਲੈਂਦੀ ਹੈ। ਜਦੋਂ ਮੈਂ ਕਾਟਨ ਕੋਰਡਸ ਹੱਥ 'ਚ ਫੜਦੀ ਹਾਂ ਤਾਂ ਮੈਨੂੰ ਲੱਗਦਾ ਹੈ ਕਿ ਹਰ ਧਾਗੇ ਵਿੱਚ ਕੋਈ ਯਾਦ ਬੁਣੀ ਹੋਈ ਹੈ। ਕਿਤੇ ਬਚਪਨ ਦੀ ਮਿੱਠੀ ਯਾਦ, ਕਿਤੇ ਜਵਾਨੀ ਦੀ ਦੌੜ ਅਤੇ ਕਿਤੇ ਬੁਢਾਪੇ ਦੀ ਸ਼ਾਂਤੀ। ਜ਼ਿੰਦਗੀ ਵੀ ਤਾਂ ਇਹੋ ਜਿਹੀ ਹੈ, ਰੰਗਾਂ ਵਾਲੇ ਧਾਗਿਆਂ ਦੀ ਇੱਕ ਸੁੰਦਰ ਕੜੀ। ਕਈ ਵਾਰੀ ਧਾਗਾ ਉਲਝ ਜਾਂਦਾ ਹੈ, ਗੰਢਾਂ ਪੈ ਜਾਂਦੀਆਂ ਅਤੇ ਅਸੀਂ ਸੋਚਦੇ ਹਾਂ ਹੁਣ ਸਭ ਕੁਝ ਖਰਾਬ ਹੋ ਗਿਆ। ਪਰ ਜਦੋਂ ਸਬਰ ਨਾਲ ਹੌਲੀ ਹੌਲੀ ਅਸੀਂ ਗੰਢਾਂ ਨੂੰ ਖੋਲ੍ਹਦੇ ਹਾਂ ਤਾਂ ਪਤਾ ਲੱਗਦਾ ਹੈ ਕਿ ਉਹਨੇ ਬੈਗ ਨੂੰ ਹੋਰ ਮਜ਼ਬੂਤ ਕਰ ਦਿੱਤਾ ਹੈ। ਬਿਲਕੁਲ ਇਹੋ ਜਿਹਾ ਹੀ ਜੀਵਨ ਹੁੰਦਾ ਹੈ। ਜਦ ਤੱਕ ਅਸੀਂ ਹਰ ਉਲਝਣ ਨਾਲ ਲੜਦੇ ਰਹਿੰਦੇ ਹਾਂ, ਸਾਨੂੰ ਆਪਣੀ ਮਜ਼ਬੂਤੀ ਦਾ ਪਤਾ ਹੀ ਨਹੀਂ ਲੱਗਦਾ। ਅਤੇ ਇਹ ਬੈਗ ਮੇਰੇ ਲਈ ਸਿਰਫ ਇੱਕ ਬੈਗ ਨਹੀਂ, ਇੱਕ ਕਲਾ ਦਾ ਟੁਕੜਾ ਨਹੀਂ, ਮੇਰੇ ਸਬਰ ਦਾ ਪ੍ਰਤੀਕ ਹੈ। ਹਰ ਗੰਢ, ਹਰ ਧਾਗਾ ਇੱਕ ਛੋਟੀ ਜਿਹੀ ਸਿੱਖਿਆ ਦੇ ਜਾਂਦਾ ਹੈ ਕਿ ਸੁੰਦਰ ਚੀਜ਼ਾਂ ਜਲਦੀ ਨਹੀਂ ਬਣਦੀਆਂ। ਕਈ ਵਾਰ ਸਾਨੂੰ ਲੱਗਦਾ ਹੈ ਸਮਾਂ ਨਿਕਲ ਰਿਹਾ ਹੈ, ਬਹੁਤ ਦੇਰ ਹੋ ਗਈ ਹੈ, ਪਰ ਰੱਬ ਦੇ ਹੱਥ ਵੀ ਤਾਂ ਇਹੀ ਕਰਦੇ ਨੇ। ਉਹ ਵੀ ਹੌਲੀ ਹੌਲੀ ਧਾਗਾ ਜੋੜ ਜੋੜ ਕੇ ਕਿਸਮਤ ਬਣਾਉਂਦਾ ਸਾਡੀ। ਅਤੇ ਹੁਣ ਜਦੋਂ ਇਹ ਮੇਰਾ ਬੈਗ ਤਿਆਰ ਹੋ ਗਿਆ ਨਾ, ਤਾਂ ਮੈਂ ਇਹਨੂੰ ਵੇਖਦੀ ਹਾਂ ਅਤੇ ਸੋਚਦੀ ਹਾਂ, ਇਹ ਤਾਂ ਮੇਰੀ ਆਪਣੀ ਜ਼ਿੰਦਗੀ ਵਰਗਾ ਹੈ। ਕਈ ਉਲਝਣਾਂ, ਕਈ ਟੁੱਟੇ ਧਾਗੇ, ਪਰ ਅੰਤ ਵਿੱਚ ਇੱਕ ਸੁੰਦਰ ਨਤੀਜਾ। ਜ਼ਿੰਦਗੀ ਵੀ ਬਿਲਕੁਲ ਇਹੋ ਜਿਹੀ ਹੁੰਦੀ ਹੈ, ਸਬਰ ਨਾਲ, ਪਿਆਰ ਨਾਲ ਜੋੜੋ ਅਤੇ ਹਰ ਪਲ ਦਾ ਰੰਗ ਆਪਣੇ ਦਿਲ ਨਾਲ ਮਿਲਾਓ, ਕਿਉਂਕਿ ਧਾਗਾ ਧਾਗਾ ਜੋੜ ਕੇ ਹੀ ਜ਼ਿੰਦਗੀ ਬਣਦੀ ਏ। ਅਤੇ ਇਹ ਗੱਲ ਤੁਹਾਨੂੰ ਜੇ ਛੂਹ ਜਾਵੇ ਤਾਂ ਕਮੈਂਟ ਵਿੱਚ ਲਿਖੋ ਧਾਗਾ ਧਾਗਾ ਜ਼ਿੰਦਗੀ। ਬਹੁਤ ਸਾਰਾ ਪਿਆਰ ਅਤੇ ਆਸ਼ੀਰਵਾਦ। ਹਾਂਜੀ ਫਰੈਂਡਸ, ਮੈਂ ਤੁਹਾਡੇ ਲਈ ਬੜੇ ਪਿਆਰ ਨਾਲ ਵੀਡੀਓ ਬਣਾਉਂਦੀ ਹਾਂ। ਜੇ ਮੇਰੀ ਵੀਡੀਓ ਪਸੰਦ ਆਵੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਪਲੀਜ਼। ਮੇਰਾ ਚੈਨਲ ਸਬਸਕ੍ਰਾਈਬ ਕਰ ਲਿਆ ਤਾਂ ਬਹੁਤ ਵਧੀਆ ਗੱਲ ਹੈ, ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ ਉਹ ਜ਼ਰੂਰ ਸਬਸਕ੍ਰਾਈਬ ਕਰ ਲੈਣ ਜੀ। ਇਹੋ ਜਿਹੀਆਂ ਵਧੀਆ ਚੰਗੀਆਂ ਵੀਡੀਓਜ਼ ਦੇ ਨਾਲ ਆਪਾਂ ਫਿਰ ਮਿਲਦੇ ਰਹਾਂਗੇ। ਤਦ ਤੱਕ ਲਈ ਆਗਿਆ ਦਿਓ।